ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਕੰਮਕਾਜੀ ਸਥਾਨਾਂ ਤੇ ਮਹਿਲਾ ਦੇ ਯੌਨ ਸ਼ੋਸ਼ਣ ਰੋਕਣ ਸੰਬੰਧੀ ਕਾਨੂੰਨ। ਇਸ ਵਿਸ਼ੇ ਉੱਤੇ ਗੱਲਬਾਤ ਕਰਨਗੇ ਸਾਡੇ ਅੱਜ ਦੇ ਮਾਹਰ ਐਡਵੋਕੇਟ ਨਮਰਤਾ ਗਿੱਲ ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਤਾਂ ਸਭ ਤੋਂ ਪਹਿਲੇ ਵਕੀਲ ਸਾਹਿਬ, ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਦੱਸੋ ਕਿ ਜਿਹੜਾ ਕੰਮਕਾਜੀ ਥਾਵਾਂ ਦੇ ਉੱਤੇ ਮਹਿਲਾ ਦਾ ਯੌਨ ਸ਼ੋਸ਼ਣ ਰੋਕਣ ਸੰਬੰਧੀ ਕਾਨੂੰਨ ਹੈ, ਇਹ ਕਦੋਂ ਹੋਂਦ ਦੇ ਵਿੱਚ ਆਇਆ ਤਾਂ ਇਸ ਦੀ ਕਿਉਂ ਲੋੜ ਪਈ ਸਾਨੂੰ?
ਇਹ 2013 ਦੇ ਵਿੱਚ ਕਾਨੂੰਨ ਬਣਿਆ। ਉਸ ਤੋਂ ਪਹਿਲਾਂ 1997 ਦੇ ਵਿੱਚ ਇਹਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇੱਕ PIL file ਹੋਈ ਸੀ, ਜਿਹਦੇ ਸੰਬੰਧੀ ਵਿਸ਼ਾਖਾ ਗਾਈਡਲਾਈਨਸ ਦਿੱਤੀਆਂ ਗਈਆਂ ਸੀ। ਬਟ ਇਹ ਬਿੱਲ ਜਿਹੜਾ ਸੀਗਾ 2010 ਦੇ ਵਿੱਚ ਲੋਕ ਸਭਾ ਵਿੱਚ ਆਇਆ ਤੇ 2013 ਵਿੱਚ ਇਹ ਕਾਨੂੰਨ ਬਣਿਆ। ਇਹਨੂੰ ਪੋਸ਼ ਐਕਟ ਕਹਿ ਦਿੰਦੇ ਨੇ ਛੋਟੇ ਦੇ ਵਿੱਚ, ਜਿਹਨੂੰ ਕਿ ਅੰਗਰੇਜ਼ੀ 'ਚ ਅਸੀਂ ਕਹਿੰਦੇ ਹਾਂ Prevention of Sexual Harassment Act 2013। 1997 ਦੇ ਵਿੱਚ ਇੱਕ ਗੈਂਗ ਰੇਪ ਹੋਇਆ ਸੀਗਾ ਜੋ ਕਿ ਕੰਮ ਤੇ ਹੋਇਆ, ਔਰ ਉਹਦੇ ਵਿੱਚ ਜਦੋਂ ਛੱਡ ਦਿੱਤਾ ਗਿਆ ਜਿਨ੍ਹਾਂ ਨੇ ਗੈਂਗ ਰੇਪ ਕੀਤਾ ਗਿਆ, ਤਾਂ ਸੁਪਰੀਮ ਕੋਰਟ ਆਪ ਉਹਦੇ ਵਿੱਚ 1997 ਦੇ ਵਿੱਚ ਫਿਰ ਉਹਨਾਂ ਨੇ ਵਿਸ਼ਾਖਾ ਗਾਈਡਲਾਈਨਸ ਕੱਢੀਆਂ ਸੀਗੀਆਂ। ਉਹ ਵਿਸ਼ਾਖਾ ਗਾਈਡਲਾਈਨਸ ਦੇ ਤਹਿਤ ਹੀ Prevention of Sexual Harassment Act 2013 ਬਣੀ ਹੈ।
ਸੋ ਜਿੱਦਾਂ ਤੁਸੀਂ ਬੜੇ ਇੱਕ ਸੁਚੱਜੇ ਤਰੀਕੇ ਨਾਲ ਦੱਸਿਆ ਕਿ ਇਸ ਕਾਨੂੰਨ ਦੀ ਸਾਨੂੰ ਲੋੜ ਕਿਉਂ ਪਈ, ਤਾਂ ਇੱਕ ਇਸ ਕਾਨੂੰਨ ਦੀ ਮੁੱਖ ਗੱਲ ਇਹ ਹੈ ਕਿ ਇਹ ਜਿਹੜਾ ਕਾਨੂੰਨ ਹੈ, ਇਹ ਕਹਿੰਦਾ ਹੈ ਕਿ ਜਿਹੜੀਆਂ ਵਰਕ ਪਲੇਸ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕੰਮਕਾਜ ਕਰਨ ਵਾਲੀ ਥਾਂ ਤੇ ਉੱਤੇ ਕਿਸੇ ਤਰ੍ਹਾਂ ਦਾ ਜਿਹੜਾ ਖਾਸ ਤੌਰ ਤੇ ਯੌਨ ਸ਼ੋਸ਼ਣ ਹੁੰਦਾ, ਉਸ ਨੂੰ ਰੋਕਣ ਲਈ ਇਹ ਕਾਨੂੰਨ ਬਣਾਇਆ ਹੈ। ਤਾਂ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਆਹ ਗੱਲ ਦੱਸੋ ਕਿ ਜਿਹੜਾ ਵਰਕ ਪਲੇਸ ਹੈ ਜਾਂ ਕੰਮਕਾਜ ਕਰਨ ਵਾਲੀ ਥਾਂ ਹੈ, ਉਸ ਦੀ ਕੀ ਪਰਿਭਾਸ਼ਾ ਹੈ? ਕਿ ਆਮ ਬੰਦੇ ਦੀ ਸਮਝ ਤਾਂ ਇਹੀ ਆਉਂਦਾ ਹੈ ਕਿ ਜੀ ਆਫਿਸ ਹੋਊਗਾ ਇਕੱਲਾ ਜਾਂ ਦਫ਼ਤਰ ਹੋਊਗਾ। ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜੀ, ਜਿਹੜਾ ਕਾਰਜ ਸਥਾਨ ਹੈ ਇਸ ਐਕਟ ਦੇ ਵਿੱਚ, ਉਹਦੀ ਡੈਫੀਨੇਸ਼ਨ ਦੇ ਵਿੱਚ ਸਰਕਾਰੀ ਥਾਵਾਂ, ਪ੍ਰਾਈਵੇਟ ਥਾਵਾਂ, ਕੋਈ ਵੀ ਬਾਡੀ, ਬੇਸਿਕਲੀ ਜਿੱਥੇ ਵੀ 10 ਤੋਂ ਜ਼ਿਆਦਾ ਕੰਮਕਾਰ ਵਾਲੇ ਬੰਦੇ ਹਨ, ਉਥੇ ਇਹਨਾਂ ਦੀਆਂ ਕਮੇਟੀਆਂ ਫਾਰਮ ਹੁੰਦੀਆਂ ਨੇ ਤੇ ਹਰ ਚੀਜ਼ ਵਰਕ ਪਲੇਸ ਦੇ ਵਿੱਚ ਆਊਗੀ। ਸਪੋਰਟਸ ਕੰਪਲੈਕਸ ਤੱਕ ਵਰਕ ਪਲੇਸ 'ਚ ਆਉਂਦੀ ਹੈ। ਇੱਥੋਂ ਤੱਕ ਕਿ ਜਿਹੜੀਆਂ ਸਾਡੇ ਘਰ ਕੰਮ ਕਰ ਰਹੀਆਂ ਮਹਿਲਾਵਾਂ ਨੇ, ਉਹ ਵੀ ਇਸ ਐਕਟ ਦੇ ਅੰਡਰ ਆਉਂਦੀਆਂ ਨੇ। ਪਰ ਜਿਹੜਾ ਕਾਰਜ ਸਥਾਨ ਹੈ, ਉਹਦੇ ਵਿੱਚ ਸਰਕਾਰੀ, ਇੱਥੋਂ ਤੱਕ ਕਿ ਪ੍ਰਾਈਵੇਟ, ਇਹ ਦੋਨੋਂ ਇੰਸਟੀਟਿਊਸ਼ਨਸ ਜਿਹੜੇ ਆ ਉਹ ਇਨਕਲੂਡ ਹੋਣਗੇ।
ਇਹ ਵਕੀਲ ਸਾਹਿਬ, ਅਸੀਂ ਬਹੁਤ ਸਾਰੀ ਵਾਰ ਇਹ ਦੇਖਦੇ ਹਾਂ ਕਿ ਜਿਹੜਾ ਕੋਈ ਕੰਮਕਾਰ ਵਾਲੀ ਥਾਂ ਹੁੰਦੀ ਹੈ, ਉੱਥੇ ਕੁਛ ਲੋਕ ਤਾਂ ਜਿਹੜੇ ਹੁੰਦੇ ਹਨ ਜਾਂ ਸਾਡੀਆਂ ਜਿਹੜੀਆਂ ਭੈਣਾਂ ਹਨ ਜਾਂ ਮਾਵਾਂ ਹਨ, ਉੱਥੇ ਉਹ ਨੌਕਰੀਆਂ ਕਰਦੀਆਂ ਹਨ। ਤਾਂ ਬਹੁਤ ਸਾਰੇ ਵਾਰ ਸਾਨੂੰ ਇਹ ਵੀ ਸੁਣਨ ਦੇ ਵਿੱਚ ਆਉਂਦਾ ਕਿ ਕਿਸੇ ਨੂੰ ਕੋਈ ਕੰਮ ਹੀ ਸੀਗਾ ਉੱਥੇ, ਉਸ ਕੰਮ ਦੇ ਚੱਕਰ 'ਚ ਉੱਥੇ ਚਲੇ ਗਏ, ਤਾਂ ਉਸ ਦੇ ਨਾਲ ਉਹਨਾਂ ਦੀ ਜਿਹੜੀ ਆ ਜਿਹੜਾ ਸ਼ੋਸ਼ਣ ਉਹਨਾਂ ਨਾਲ ਹੋਇਆ ਹੈ। ਕੀ ਇਹੋ ਜਿਹੀਆਂ ਔਰਤਾਂ ਵੀ ਇਸ ਪਰਿਭਾਸ਼ਾ ਥੱਲੇ ਆਉਂਦੀਆਂ ਜੀ?
ਜੀ, ਜਦੋਂ ਇਹ ਐਕਟ ਹੈ, ਇਹਦੇ ਵਿੱਚ ਐਕਟ ਦੇ ਵਿੱਚ ਜਿਹੜੀ ਡੈਫੀਨੇਸ਼ਨ, ਔਰਤ ਦੀ ਜਿਹੜੀ ਡੈਫੀਨੇਸ਼ਨ ਹੈਗੀ ਹੈ ਨਾ, ਉਹਦੇ ਵਿੱਚ ਸਾਰੇ ਇਨਕਲੂਡ ਹੁੰਦੇ ਨੇ।
ਹਾਂਜੀ।
ਜੇ ਕੋਈ ਕਲਾਇੰਟ, ਕੋਈ ਕਸਟਮਰ ਕੋਈ ਕੰਮ ਤੇ ਆਇਆ ਹੈ, ਉਹ ਔਰਤ ਦੇ ਨਾਲ ਵੀ ਕੋਈ ਯੌਨ ਸ਼ੋਸ਼ਣ ਹੁੰਦਾ ਆ, ਉਹ ਵੀ ਇਸ ਐਕਟ ਦੇ ਅਧੀਨ ਇਨਕਲੂਡ ਹੋਵੇਗੀ। ਤੇ ਕੋਈ ਵੀ ਔਰਤ ਇੱਥੋਂ ਤੱਕ ਕਿ ਸਾਡੇ ਘਰ ਦੇ ਵਿੱਚ ਵੀ ਹੈ, ਜੇ ਉਹਦੇ ਨਾਲ ਵੀ ਯੌਨ ਸ਼ੋਸ਼ਣ ਹੁੰਦਾ ਆ, ਉਹ ਸਾਡੇ ਘਰ ਕੰਮ ਤੇ ਆ ਰਹੀ ਹੈ ਜਿਹੜੀ, ਉਹ ਵੀ ਇਸ ਵਿੱਚ ਇਨਕਲੂਡ ਹੋਵੇਗੀ। ਤਾਂ ਸਾਰੀਆਂ ਔਰਤਾਂ, ਭਾਵੇਂ ਉਹ ਕੰਮ ਤੇ ਹੈਗੀ ਆ ਉੱਥੇ, ਭਾਵੇਂ ਉਹ ਉੱਥੇ ਕੰਮ ਲਈ ਆ ਰਹੀ ਆ, ਭਾਵੇਂ ਉਹ ਕੰਮ ਕਰਨ ਆ ਰਹੀ ਆ, ਦੋਨੋਂ।
ਇਸ ਤੋਂ ਅਗਲੀ ਗੱਲ ਇਹ ਹੈ ਕਿ ਅਸੀਂ ਜਦ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਅਸੀਂ ਵਿਚਰਦੇ ਹਾਂ ਕਿ ਜਿਹੜਾ ਸ਼ੋਸ਼ਣ ਬਹੁਤ ਸਾਰੇ ਤਰ੍ਹਾਂ ਦਾ ਹੈ, ਖਾਸ ਤੌਰ ਜਦ ਸਾਡਾ ਜਿਹੜੀਆਂ ਮਾਵਾਂ ਭੈਣਾਂ ਹਨ ਜਾਂ ਸਾਡੀਆਂ ਔਰਤਾਂ ਹਨ, ਇਹ ਵਰਗ ਹੈ, ਜਦ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਸ਼ੋਸ਼ਣ ਇਕੱਲਾ ਜਿਹੜਾ ਨਹੀਂ ਹੁੰਦਾ ਕਿ ਤੁਸੀਂ ਕਿਸੇ ਨਾਲ ਛੇੜਛਾੜ ਕਰ ਲਈ ਜਾਂ ਯੌਨ ਸ਼ੋਸ਼ਣ ਹੋਇਆ, ਕਿ ਅਸੀਂ ਦੇਖਦੇ ਹਾਂ ਕਿ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਛੋਟੀਆਂ-ਛੋਟੀਆਂ ਗੱਲਾਂ ਤੋਂ ਹੁੰਦੀ ਹੈ ਕਿ ਜਾਂ ਅਗਲੇ ਨੂੰ ਮਤਲਬ ਲੰਬੇ ਸਮੇਂ ਲਈ ਕੰਮ ਦੇ ਉੱਤੇ ਰੱਖਣਾ, ਛੁੱਟੀ ਹੋਣ ਤੋਂ ਬਾਅਦ ਆਫਿਸ ਆਵਰਸ ਤੋਂ ਬਾਅਦ ਵੀ ਕੰਮ 'ਤੇ ਰੱਖਣਾ ਜਾਂ ਹੋਰ ਤਰ੍ਹਾਂ ਦੇ ਜਿਹੜੀਆਂ ਪਰੇਸ਼ਾਨੀਆਂ ਦੇਣੀਆਂ। ਇਸ ਹੁਣ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜਿਹੜਾ ਸ਼ੋਸ਼ਣ ਹੈ ਜਾਂ ਹਰਾਸਮੈਂਟ ਹੈ, ਉਸ ਦੀ ਕੀ ਪਰਿਭਾਸ਼ਾ ਹੈ ਜੀ ਇਸ ਕਾਨੂੰਨ ਮੁਤਾਬਕ?
ਜੀ, ਇਸ ਕਾਨੂੰਨ ਮੁਤਾਬਕ ਯੌਨ ਸ਼ੋਸ਼ਣ ਹੀ ਆਏਗਾ ਜਿਹੜੀ ਇਹ ਐਕਟ ਹੈ। ਬਟ ਜਦੋਂ ਅਸੀਂ ਸ਼ੋਸ਼ਣ ਦੀ ਗੱਲ ਕਰਦੇ ਹਾਂ ਵਾਈਡਰ ਟਰਮਸ ਦੇ ਵਿੱਚ, ਸਾਡੀ ਇੰਡੀਅਨ ਪੀਨਲ ਕੋਡ, ਜਿਹਦੇ ਵਿੱਚ ਸਾਡੇ ਸਾਰੇ ਕ੍ਰਾਈਮਸ ਕਵਰ ਹੁੰਦੇ ਨੇ, ਉਹ ਕਵਰ ਕਰਦੀ ਹੈ। ਕਿਸੇ ਵੀ ਸਾਡੀ ਮਾਂ, ਭੈਣ, ਧੀ, ਕਿਸੇ ਦਾ ਵੀ ਜੇ ਸ਼ੋਸ਼ਣ ਹੋ ਰਿਹਾ ਆ ਤਾਂ ਉਹ IPC ਦੇ ਅੰਡਰ ਆਏਗਾ, ਇੰਡੀਅਨ ਪੀਨਲ ਕੋਡ ਦੇ ਤਹਿਤ। ਪਰ ਇਹਦੇ ਵਿੱਚ ਯੌਨ ਸ਼ੋਸ਼ਣ ਉਹ ਭਾਵੇਂ ਤੁਹਾਡੇ ਮੈਸੇਜੇਸ ਥਰੂ ਹੀ ਹੋਵੇ, ਜਦੋਂ ਉਹਦੀ ਵੀ ਸ਼ੁਰੂਆਤ ਹੋ ਰਹੀ ਹੈ, ਜਿੱਥੇ ਇੱਕ ਕੁੜੀ ਨੂੰ ਇਹ ਲੱਗਾ ਜਾਂ ਉਹ ਅਨਕੰਫਰਟੇਬਲ ਫੀਲ ਕਰ ਗਈ ਜਾਂ ਉਹਨੂੰ ਲੱਗਾ ਉਹ ਮੈਸੇਜ ਕਿਤੇ ਨਾ ਕਿਤੇ ਯੌਨ ਸ਼ੋਸ਼ਣ ਦੀ ਤਰਫ ਜਾ ਰਿਹਾ ਹੈ, ਉਹ ਇਸ ਐਕਟ ਦੇ ਅੰਡਰ ਆਏਗਾ। ਬਟ ਜਿਹੜਾ ਪਹਿਲਾਂ ਕੋਈ ਹੋਰ ਸ਼ੋਸ਼ਣ ਹੈ, ਜੇ ਕਿਸੇ ਹੋਰ ਤਰੀਕੇ ਦਾ, ਉਹ ਸਾਡੇ ਇੰਡੀਅਨ ਪੀਨਲ ਕੋਡ ਦੇ ਅੰਡਰ ਆਏਗਾ।
ਤੁਸੀਂ ਹੁਣ ਗੱਲ ਕੀਤੀ ਕਿ ਜਿਹੜਾ ਖਾਸ ਤੌਰ 'ਤੇ ਯੌਨ ਸ਼ੋਸ਼ਣ ਹੈ ਜਾਂ ਆਪਾਂ ਜਿਹਨੂੰ ਕਹਿ ਸਕਦੇ ਹਾਂ ਸੈਕਸੁਅਲ ਹਰਾਸਮੈਂਟ ਹੈ, ਉਹ ਇਸ ਐਕਟ ਦੇ ਥੱਲੇ ਆਉਂਦੀ ਹੈ। ਅਸੀਂ ਦਰਸ਼ਕਾਂ ਦੀ ਜਾਣਕਾਰੀ ਲਈ ਥੋੜ੍ਹਾ ਜਿਹਾ ਹੋਰ ਤੁਹਾਡੇ ਤੋਂ ਵਿਸਥਾਰ ਨਾਲ ਪੁੱਛਾਂਗੇ। ਤੁਸੀਂ ਥੋੜ੍ਹਾ ਜਿਹਾ ਦੱਸਿਆ ਵੀ ਕਿ ਜਿੱਦਾਂ ਕੇਵਲ ਜਿਹੜਾ ਹੈਗਾ ਕਿਸੇ ਨੂੰ ਜਿਹੜਾ ਤੰਗ ਪਰੇਸ਼ਾਨ ਕਰਨ ਦਾ ਮਤਲਬ ਇਹ ਨਹੀਂ ਗਾ ਕਿ ਤੁਸੀਂ ਉਸਨੂੰ ਸੈਕਸੁਅਲੀ ਹਰਾਸ ਕੀਤਾ, ਉਹਦੇ ਵਿੱਚ ਜਿਹੜਾ ਆਊਗਾ ਜੇ ਕਿਸੇ ਨੂੰ ਕੋਈ ਮੈਸੇਜ ਭੇਜਦਾ ਹੈ ਉਹ ਵੀ ਆ ਜਾਂਦਾ ਹੈ। ਇਸ ਦੇ ਨਾਲ ਨਾਲ ਹੋਰ ਦੱਸੋ ਇਹਦੇ ਵਿੱਚ ਕੀ ਵਿਸਥਾਰ ਨਾਲ ਹੈ ਕਿ ਜਿੱਦਾਂ ਹੋਊਗਾ ਕਿ ਕੋਈ ਆਪਣੀ ਬੱਚੀ ਹੈ, ਕੋਈ ਕੰਮ ਕਰ ਰਹੀ ਹੈ, ਉਸ ਨੂੰ ਇਹੋ ਜਿਹੇ ਹਾਲਾਤ ਦੇਣੇ ਜਾਂ ਬਹੁਤ ਸਾਰੇ ਮਰਦਾਂ ਦੇ ਵਿੱਚ ਬਹਾਲ ਦੇਣਾ ਜਿੱਥੇ ਉਹ ਕੰਫਰਟੇਬਲ ਨਾ ਫੀਲ ਕਰੇ, ਜਾਂ ਫਿਰ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਵੂਮਨ ਜਿਹੜੇ ਉਹ ਟੋਇਲਟਸ ਹਨ ਜਾਂ ਬਾਥਰੂਮ ਹਨ, ਉੱਥੇ ਬਾਹਰ ਬੰਦੇ ਖੜ੍ਹੇ ਰਹਿੰਦੇ ਆ ਜਾਂ ਜਾਣ ਕੇ ਕੁਛ ਇੱਦਾਂ ਦਾ ਕਰਨਾ, ਇਹ ਸਾਰੀਆਂ ਗੱਲਾਂ ਜਿਹੜੀਆਂ ਜੀ ਇਹਦੇ ਥੱਲੇ ਆਉਂਦੀਆਂ।
ਜੀ ਬਿਲਕੁਲ, ਕੋਈ ਵੀ ਸ਼ੋਸ਼ਣ ਜੋ ਕਿ ਭਾਵੇਂ ਸ਼ਬਦਾਂ ਥਰੂ ਹੋਵੇ, ਚਾਹੇ ਮੈਸੇਜ ਥਰੂ ਹੋਵੇ, ਚਾਹੇ ਫਿਜ਼ੀਕਲੀ ਹੋਵੇ, ਹਰ ਜਿਹੜਾ ਸ਼ੋਸ਼ਣ ਹੈ ਜਿਹੜਾ ਕਿ ਯੌਨ ਸ਼ੋਸ਼ਣ ਦੇ ਨਾਲ ਰਿਲੇਟਡ ਹੈਗਾ ਆ, ਉਹ ਸਾਰੇ ਹੀ ਇਸ ਐਕਟ ਦੇ ਥੱਲੇ ਆਉਣਗੇ। ਇਹ ਸਾਡਾ IPC ਵੀ ਕਵਰ ਕਰਦਾ ਹੈ ਤੇ ਸਾਡਾ ਇਹ ਸਪੈਸੀਫਿਕ ਐਕਟ ਵੀ ਬਣਿਆ ਹੈ ਜਿਹਨੂੰ ਕਿ ਜਿੱਦਾਂ ਕਿ ਮੈਂ ਕਿਹਾ ਪੋਸ਼ ਐਕਟ 2013, ਇਹ ਕਵਰ ਕਰਦਾ ਹੈ।
ਠੀਕ ਹੈ ਜੀ। ਤਾਂ ਇਹ ਤਾਂ ਗੱਲ ਹੈਗੀ ਸੀਗੀ ਜੀ, ਆਪਾਂ ਪਹਿਲੇ ਗੱਲ ਕੀਤੀ ਸ਼ੋਸ਼ਣ, ਉਸ ਤੋਂ ਬਾਅਦ ਅਸੀਂ ਗੱਲ ਕੀਤੀ ਇਸ ਦੇ ਵਿੱਚ ਜਿਹੜਾ ਵਿਕਟਿਮ ਕੌਣ ਹੋ ਸਕਦਾ ਹੈ। ਅਗਲੀ ਗੱਲ ਇਹ ਹੈ ਕਿ ਇਸ ਕਾਨੂੰਨ ਮੁਤਾਬਕ ਸ਼ਿਕਾਇਤਕਰਤਾ ਕੌਣ ਹੋ ਸਕਦਾ ਹੈ? ਕਿ ਸਿਰਫ ਔਰ ਸਿਰਫ ਉਹ ਜਿਹੜੀ ਲੇਡੀ ਹੈ ਜਿਸ ਦੇ ਨਾਲ ਸ਼ੋਸ਼ਣ ਹੋਇਆ, ਉਹੀ ਸ਼ਿਕਾਇਤ ਕਰ ਸਕਦੀ ਹੈ, ਜਾਂ ਉਸ ਦੇ ਬਿਹਾਫ ਦੇ ਉੱਤੇ ਕੋਈ ਹੋਰ ਵੀ ਜਿਹੜਾ ਸ਼ਿਕਾਇਤ ਕਰ ਸਕਦਾ ਜੀ?
ਜੀ, ਇਸ ਵਿੱਚ ਸਪੈਸੀਫਿਕਲੀ ਜਿਹੜੀ ਕੁੜੀ ਹੈ ਜਿਹਦੇ ਨਾਲ ਸ਼ੋਸ਼ਣ ਹੋਇਆ ਹੈ, ਉਹ ਕੰਪਲੇਂਟ ਕਰੇਗੀ, ਰਿਟਨ ਦੇ ਵਿੱਚ ਕੰਪਲੇਂਟ ਕਰੇਗੀ ਇਸ ਐਕਟ ਮੁਤਾਬਕ, ਔਰ 3 ਮਹੀਨੇ ਦੇ ਵਿੱਚ ਵਿੱਚ ਦਾ ਟਾਈਮ ਦਿੱਤਾ ਜਾਂਦਾ ਹੈ ਕਿ ਜਦੋਂ ਤੁਹਾਡੇ ਨਾਲ ਯੌਨ ਸ਼ੋਸ਼ਣ ਹੋਇਆ ਜਾਂ ਤੁਹਾਨੂੰ ਫੀਲ ਹੋਇਆ ਹੈ ਕਿ ਮੇਰੇ ਨਾਲ ਯੌਨ ਸ਼ੋਸ਼ਣ ਹੋ ਰਿਹਾ ਹੈ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਹੈ ਜੋ ਕਿ ਇੱਕ ਮਰਦ ਲਈ ਚਾਹੇ ਉਹ ਸ਼ਬਦ ਉਹ ਨਾ ਮੰਨੇ ਜਾਣ, ਪਰ ਉਹ ਔਰਤ ਨੂੰ ਅਨਕੰਫਰਟੇਬਲ ਫੀਲ ਕਰਾ ਰਹੇ ਨੇ। ਤਾਂ 3 ਮਹੀਨੇ ਦਾ ਟਾਈਮ ਹੈ, ਜੋ ਕਿ 3 ਮਹੀਨੇ ਲਈ ਵਧਾਇਆ ਵੀ ਜਾ ਸਕਦਾ ਹੈ, ਪਰ ਇਹ ਤੁਹਾਡੀ ਕੰਪਲੇਂਟ ਜਿਹੜੀ ਹੈ ਰਿਟਨ 'ਚ ਹੋਣੀ ਚਾਹੀਦੀ ਹੈ। ਔਰ ਇਹ ਕੰਪਲੇਂਟ ਜਿਹੜੀ ਇਸ ਐਕਟ ਦੇ ਵਿੱਚ ਹੈ, ਉਹ ਪੁਲਿਸ ਨੂੰ ਨਹੀਂ, ਇਹਦੇ ਵਿੱਚ ਇੱਕ ਇੰਟਰਨਲ ਕੰਪਲੇਂਟ ਕਮੇਟੀ ਬਣਦੀ ਹੈ, ਜਿਹਨੂੰ ਕਿ ਅਸੀਂ ਆਈਸੀ ਕਮੇਟੀ ਕਹਿੰਦੇ ਹਾਂ ਇਸ ਐਕਟ ਦੇ ਦੁਆਰਾ, ਉਹਦੇ ਵਿੱਚ ਉਹਨਾਂ ਦੇ ਚੇਅਰਪਰਸਨ ਨੂੰ ਲਿਖੀ ਜਾਂਦੀ ਹੈ।
ਇਹ ਤੁਸੀਂ ਇੱਕ ਬੜੇ ਸੁਚੱਜੇ ਤਰੀਕੇ ਨਾਲ ਦੱਸਿਆ ਕਿ ਕੌਣ ਸ਼ਿਕਾਇਤ ਕਰ ਸਕਦਾ ਹੈ ਤਾਂ ਕਿੱਥੇ ਕਰਨੀ ਹੈ।
ਜੀ।
ਅਸੀਂ ਇਸ ਗੱਲ ਬਾਰੇ ਵੀ ਤੁਹਾਨੂੰ ਪੁੱਛਾਂਗੇ ਕਿ ਜਿਹੜੀ ਕਮੇਟੀ ਬਣਦੀ ਹੈ ਉਸ ਦੇ ਵਿੱਚ ਕੌਣ-ਕੌਣ ਹੁੰਦਾ ਹੈ ਤਾਂ ਕਿੱਦਾਂ ਬਣਦੀ ਹੈ, ਪਰ ਉਸ ਤੋਂ ਪਹਿਲਾਂ ਇੱਕ ਗੱਲ ਇਹ ਤੁਹਾਨੂੰ ਪੁੱਛਾਂਗੇ ਅਸੀਂ ਦਰਸ਼ਕਾਂ ਦੀ ਜਾਣਕਾਰੀ ਲਈ ਕਿ ਜਦ ਵੀ ਕੋਈ ਕਾਨੂੰਨ ਕਿਸੇ ਦੀ ਸਹੂਲਤ ਦੇ ਲਈ ਬਣਾਇਆ ਜਾਂਦਾ ਹੈ ਤਾਂ ਉਸ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਇਹੋ ਜਿਹੀਆਂ ਲਿਖੀਆਂ ਹੁੰਦੀਆਂ ਹਨ ਕਿ ਜਿਨ੍ਹਾਂ ਨੂੰ ਯਕੀਨੀ ਬਣਾਉਣਾ ਜ਼ਰੂਰੀ ਹੁੰਦਾ ਹੈ।
ਜੀ।
ਇੱਦਾਂ ਹੀ ਜਿਹੜਾ ਸਾਡਾ ਇਹ ਐਕਟ ਹੈ ਜੀ, ਜਿਹੜਾ ਕੰਮਕਾਜੀ ਸਥਾਨਾਂ ਦੇ ਉੱਤੇ ਮਹਿਲਾ ਦਾ ਯੌਨ ਸ਼ੋਸ਼ਣ ਰੋਕਣ ਸੰਬੰਧੀ ਕਾਨੂੰਨ ਹੈ ਜਿਹੜਾ, ਜਿਹਨੂੰ ਅੰਗਰੇਜ਼ੀ 'ਚ ਤੁਸੀਂ ਪੋਸ਼ ਐਕਟ ਵੀ ਕਹਿੰਦੇ ਹੋ, ਉਹਦੇ ਵਿੱਚ ਕਿਹੜੇ ਇਹੋ ਜਿਹੀਆਂ ਗੱਲਾਂ ਹਨ ਜਿਹੜੀਆਂ ਕਿਸੇ ਵੀ ਵਰਕ ਪਲੇਸ ਦੇ ਉੱਤੇ ਜ਼ਰੂਰੀ ਹਨ, ਮਤਲਬ ਉਹ ਉਪਲਬਧ ਕਰਾਉਣੀਆਂ ਜਾਂ ਉਹਨਾਂ ਨੂੰ ਇਹੋ ਜਿਹੇ ਕੰਮ ਕਰਨੇ ਜਿਹੜੇ ਹੋਣੇ ਚਾਹੀਦੇ, ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਸ ਦੇ ਵਿੱਚ ਕੋਈ ਵੀ ਜਿਹੜੀ ਸਾਡੀ ਬੱਚੀ ਹੈ ਜਾਂ ਔਰਤ ਹੈ ਉੱਥੇ ਕੰਮ ਕਰਦੀ, ਉਹ ਸੇਫ ਫੀਲ ਕਰੇ?
ਇਹਦੇ ਵਿੱਚ EMPLOYER ਜਿਹੜਾ ਕਿ ਬੰਦਾ ਹੈ ਜਿਹਨੇ ਤੁਹਾਨੂੰ ਕੰਮ ਦੇ ਉੱਤੇ ਰੱਖਿਆ ਹੈ, ਉਹਦੀ ਪਹਿਲਾਂ ਹੀ ਡਿਊਟੀ ਬਣਦੀ ਹੈ ਕਿ ਉਹਨੇ ਲਿਖ ਕੇ ਰੱਖਣਾ ਹੈ ਕਿ ਇੱਥੇ ਇੱਕ ਆਈਸੀ ਕਮੇਟੀ ਬਣੀ ਹੋਈ ਹੈ।
ਹਾਂਜੀ।
ਉਹਨਾਂ ਨੇ ਡਿਸਪਲੇ ਕਰਨਾ ਹੈ ਕਿਤੇ ਨਾ ਇੱਦਾਂ ਦੀ ਜਗ੍ਹਾ ਤੇ ਜਿੱਥੇ ਕਿ ਵਿਜ਼ੀਬਲ ਹੋਵੇ, ਕਿ ਸਾਨੂੰ ਪਤਾ ਹੋਵੇ ਕਿ ਇੱਥੇ ਇੰਟਰਨਲਸ ਕਮੇਟੀ ਹੈ, ਕਿਉਂਕਿ ਜੇ ਤੁਸੀਂ ਇੰਟਰਨਲਸ ਕਮੇਟੀ ਨਹੀਂ ਬਣਾਉਂਦੇ ਤਾਂ ਤੁਹਾਨੂੰ ਫਾਈਨ ਵੀ ਹੈਗਾ ਆ। ਤਾਂ ਪਹਿਲਾਂ ਉਹ ਲਿਖ ਕੇ ਰੱਖਣਾ, ਉਹਨਾਂ ਨੂੰ ਸਮਝਾਉਣਾ, ਉਹਨਾਂ ਨੂੰ ਸੈਮੀਨਾਰ ਕਰਵਾਉਣਾ, ਇਹ ਰੈਗੂਲਰ ਸੈਮੀਨਾਰਸ, ਔਰ ਉਹਨਾਂ ਨੂੰ ਅਵੇਅਰ ਕਰਾਉਣਾ ਕੁੜੀਆਂ ਨੂੰ ਕਿ ਇੱਥੇ ਇੰਟਰਨਲਸ ਕਮੇਟੀ ਹੈ ਪੋਸ਼ ਐਕਟ ਦੇ ਅੰਡਰ। ਇਹੀ ਤਰੀਕਾ ਹੈ ਜਿਹਦੇ ਨਾਲ ਅਸੀਂ ਆਪਣੀ ਜਿਹੜੇ ਕਿ ਸਾਡੇ ਕੰਮ ਕਰ ਰਹੀਆਂ ਕੁੜੀਆਂ ਆ, ਉਹਨਾਂ ਨੂੰ ਸੇਫ ਫੀਲ ਕਰਾ ਸਕਦੇ ਹਾਂ।
ਇਸ ਦੇ ਨਾਲ ਲੱਗਦਾ ਇੱਕ ਹੋਰ ਸਵਾਲ ਹੈ ਕਿ ਅਸੀਂ ਰੋਜ਼ ਅਖਬਾਰਾਂ ਦੇ ਵਿੱਚ ਵੀ ਪੜ੍ਹਦੇ ਹਾਂ ਤਾਂ ਤਕਰੀਬਨ ਹਰ ਦੂਜੇ ਤੀਜੇ ਦਿਨ ਇੱਦਾਂ ਦੀ ਕੋਈ ਖਬਰ ਆਈ ਹੁੰਦੀ ਹੈ ਕਿ ਜਿਹੜੀਆਂ ਸਾਡੀਆਂ ਬੱਚੀਆਂ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੀਆਂ ਹਨ, ਉਹਨਾਂ ਦੇ ਨਾਲ ਵੀ ਜਿਹੜੀ ਇਹੋ ਜਿਹੀ ਜਿਹੜੀ ਹੈ ਇਹ ਸ਼ੋਸ਼ਣ ਹੁੰਦਾ ਹੈ। ਕੀ ਜਿਹੜਾ ਕੋਈ ਕਾਲਜ ਹੈ ਜਾਂ ਕੋਈ ਸਕੂਲ ਹੈ, ਉਹ ਵੀ ਇਸ ਐਕਟ ਥੱਲੇ ਆਉਂਦੇ ਆ ਜੀ?
ਜੀ ਬਿਲਕੁਲ, ਕਾਲਜ ਸਕੂਲ ਵੀ ਇਸ ਐਕਟ ਥੱਲੇ ਆਉਂਦੇ ਨੇ। ਔਰ ਜਿਵੇਂ ਕਿ ਮੈਂ ਪਹਿਲਾਂ ਕਿਹਾ ਸੀਗਾ ਕਿ ਕੋਈ ਵੀ ਲੜਕੀ, ਜਿਵੇਂ ਕਿ ਜੇ ਕੋਈ ਸਟੂਡੈਂਟ ਵੀ ਹੈਗਾ ਆ, ਤਾਂ ਉਹ ਇੰਟਰਨਲਸ ਕਮੇਟੀ ਨੂੰ ਜਾ ਕੇ ਕੰਪਲੇਂਟ ਕਰ ਸਕਦਾ ਹੈ। ਇਹ ਬਹੁਤ ਹੀ ਜ਼ਰੂਰੀ ਹੈ ਕਿ ਇੱਕ ਕਾਲਜ ਆਪਣੇ ਬੱਚਿਆਂ ਨੂੰ ਇਸ ਬਾਰੇ ਅਵੇਅਰ ਕਰਾਵੇ ਕਿ ਇੱਥੇ ਪੋਸ਼ ਦੀ ਕੰਪਲਾਈਂਸ ਹੋ ਰਹੀ ਹੈ, ਔਰ ਉਹ ਬੱਚੇ ਜਾ ਕੇ ਉੱਥੇ ਕੰਪਲੇਂਟ ਕਰ ਸਕਦੇ ਨੇ।
ਹੁਣ ਆਪਾਂ ਅੱਗੇ ਗੱਲ ਕਰਾਂਗੇ ਇੱਕ ਜਿਹੜੀ ਤੁਸੀਂ ਕਹਿੰਦੇ ਆਈਸੀ ਕਮੇਟੀ, ਮਤਲਬ ਇੰਟਰਨਲ ਇੱਕ ਕਮੇਟੀ ਬਣਨੀ ਹੈ ਜਿਸ ਨੇ ਇਸ ਗੱਲ ਨੂੰ ਯਕੀਨੀ ਬਣਾਉਣਾ ਹੈ ਕਿ ਜਿਹੜਾ ਉਹਨਾਂ ਦਾ ਜਿਹੜੀ ਕੰਮ ਵਾਲੀ ਥਾਂ ਹੈ ਉਹ ਇਹੋ ਜਿਹੀਆਂ ਜਿਹੜੇ ਕਾਰਜ ਹਨ ਉਹਨਾਂ ਤੋਂ ਜਿਹੜੀ ਆ ਉਹ ਫ੍ਰੀ ਹੋਵੇ ਉਹ। ਤਾਂ ਸਭ ਤੋਂ ਪਹਿਲੇ ਤਾਂ ਆਹ ਦੱਸੋ ਕਿ ਜਿਹੜਾ ਉਹ ਕਮੇਟੀ ਬਣਨੀ ਹੈ ਉਸ ਕਮੇਟੀ ਦੇ ਵਿੱਚ ਕੌਣ-ਕੌਣ ਹੁੰਦਾ ਹੈ ਜੀ, ਤਾਂ ਕਮੇਟੀ ਦਾ ਕੀ ਕੀ ਕੰਮ ਹੋਰ ਹੁੰਦਾ ਹੈ?
ਜੀ, ਉਹ ਕਮੇਟੀ 4 ਮੈਂਬਰੀ ਕਮੇਟੀ ਬਣਨੀ ਹੈ ਇਸ ਐਕਟ ਦੇ ਅਕੋਰਡਿੰਗਲੀ, ਔਰ ਉਹਦੇ ਵਿੱਚੋਂ ਜਿਵੇਂ ਕਿ 4 ਮੈਂਬਰ ਨੇ ਤੇ ਅੱਧੀਆਂ ਵਿਮਨ ਹੋਣੀਆਂ ਜ਼ਰੂਰੀ ਨੇ, ਔਰਤਾਂ ਹੋਣੀਆਂ ਜ਼ਰੂਰੀ ਨੇ। ਔਰ ਉਸ ਕੰਪਲਾਈਂਸ ਦੇ ਵਿੱਚ ਇਹ ਵੀ ਹੈ ਕਿ ਜਿਹੜੀ ਚੇਅਰਮੈਨ ਹੈ ਉਹ ਸੀਨੀਅਰ ਕੋਈ ਵੀ ਜਿਹੜੀ ਉੱਥੇ ਔਰਤ ਹੋਊਗੀ ਉਸ ਕੰਮਕਾਜੀ ਸਥਾਨ ਦੇ ਉੱਤੇ, ਉਸ ਨੂੰ ਚੇਅਰਮੈਨ ਬਣਾਇਆ ਜਾਊਗਾ, ਮਤਲਬ ਜੋ ਪ੍ਰੀਜ਼ਾਈਡਿੰਗ ਆਫੀਸਰ ਹੋਊਗੀ। ਔਰ ਫਿਰ 2 ਮੈਂਬਰ ਇਹੋ ਜਿਹੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਜਾਂ ਤਾਂ ਫਿਰ ਲੀਗਲ ਨੌਲੇਜ ਹੋਵੇ ਜਾਂ ਫਿਰ ਆਲਰੇਡੀ ਉਹ ਜਿਹੜੇ ਕਿ ਔਰਤਾਂ ਸੰਬੰਧੀ ਕਾਨੂੰਨਾਂ ਦੇ ਬਾਰੇ ਜਾਣਕਾਰ ਹੋਣ। ਫਿਰ ਇੱਕ ਹੋਰ ਮਤਲਬ ਚੌਥੀ ਜੋ ਕਿ ਬਾਹਰਲਾ ਕੋਈ ਵੀ NGO related ਜਿਹੜਾ ਕਿ ਔਰਤਾਂ ਦੇ ਰਿਲੇਟਡ ਕੰਮ ਕਰ ਰਿਹਾ ਹੈ, ਇੱਕ ਮੈਂਬਰ ਉਹ ਹੋਏਗਾ। ਤੇ 4 ਮੈਂਬਰੀ ਕਮੇਟੀ ਹੋਏਗੀ ਜਿਨ੍ਹਾਂ ਨੇ ਕੰਪਲੇਂਟ ਨੂੰ ਆਪਣੇ ਕੋਲ ਲੈਣਾ ਵੀ ਹੈ, ਲਿਖਣਾ ਵੀ ਹੈ, ਉਹਦੇ ਉੱਤੇ ਇਨਕੁਆਇਰੀ ਵੀ ਕਰਨੀ ਹੈ ਔਰ ਉਹਦੇ ਉੱਤੇ ਬਾਅਦ ਚੋਂ ਉਸਦਾ ਰਿਜ਼ਲਟ ਵੀ ਦੇਣਾ ਹੈ ਕਿ ਕੀ ਇਹਦੀ ਕੰਪਲਾਈਂਸ ਹੋਏਗੀ, ਕਿ ਕੀ ਜੋ ਕੰਪਲੇਂਟ ਆਈ ਹੈ ਇੱਕ ਔਰਤ ਤੋਂ ਉਹ ਸਹੀ ਸੀ ਕਿ ਗਲਤ ਸੀਗੀ, ਉਹ ਪ੍ਰੋਪਰ ਇਨਕੁਆਇਰੀ ਕਰਦੇ ਨੇ।
ਜੇ ਕਿਸੇ ਵਰਕ ਪਲੇਸ ਦੇ ਉੱਤੇ ਜਾਂ ਕੰਮਕਾਜ ਵਾਲੀ ਥਾਂ ਦੇ ਉੱਤੇ ਇਹ ਕਮੇਟੀ ਨਹੀਂ ਬਣੀ ਤਾਂ ਉਹਦੇ ਵਿੱਚ ਉਹਨਾਂ ਹਾਲਾਤਾਂ ਦੇ ਵਿੱਚ ਜੇ ਕਿਸੇ ਔਰਤ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸ਼ੋਸ਼ਣ, ਇਹ ਖਾਸ ਤੌਰ 'ਤੇ ਯੌਨ ਸ਼ੋਸ਼ਣ ਹੁੰਦਾ ਹੈ, ਤਾਂ ਫਿਰ ਉਹ ਔਰਤ ਕਿੱਥੇ ਆਪਣੀ ਦਰਖਾਸਤ ਦੇ ਸਕਦੀ ਹੈ ਜੀ?
ਦੇਖੀਏ, ਜਿੱਦਾਂ ਕਿ ਜਿੱਥੇ ਕਿ 10 ਮੈਂਬਰ ਹੋਣੇ ਜ਼ਰੂਰੀ ਹੈ ਕੰਮਕਾਜ ਦੇ, ਉੱਥੇ ਹੀ ਇੰਟਰਨਲ ਕਮੇਟੀ ਬਣੇਗੀ। ਤੇ ਇਸੇ ਦੇ ਵਿੱਚ ਹੀ ਪੋਸ਼ ਐਕਟ ਇਹ ਵੀ ਪ੍ਰੋਵਾਈਡ ਕਰਦੀ ਹੈ ਕਿ ਇੱਕ ਲੋਕਲ ਕਮੇਟੀ ਬਣੇਗੀ ਜੋ ਕਿ ਸਾਡਾ deputy commissioner office local committee ਨੂੰ ਫਾਰਮ ਕਰਦਾ। ਉਹਦੇ ਵਿੱਚ ਵੀ 4 ਮੈਂਬਰੀ ਕਮੇਟੀ ਬਣਦੀ ਹੈ। ਉਹ 4 ਮੈਂਬਰੀ ਕਮੇਟੀ ਤੁਹਾਡੀ ਜਦੋਂ ਤੁਸੀਂ ਆਨਲਾਈਨ ਵੈਬਸਾਈਟਸ ਚੈੱਕ ਕਰੋਗੇ, ਜਿੱਦਾਂ ਕਿ jalandhar.nic.in ਹੈ, ਉਹਦੇ ਉੱਤੇ ਤੁਹਾਨੂੰ ਪ੍ਰੋਵਾਈਡ ਹੋਏਗੀ ਕਿ ਤੁਸੀਂ ਕੰਪਲੇਂਟ ਕਿਹਨੂੰ ਲਿਖਣੀ ਹੈ। ਤਾਂ ਉਹ 3 ਸਾਲ ਲਈ ਇਹ ਕਮੇਟੀ ਫਾਰਮ ਹੋਣੀ ਹੁੰਦੀ ਹੈ ਤੇ ਉਹ ਕਮੇਟੀ ਦੇ ਵਿੱਚ 4 ਮੈਂਬਰੀ ਕਮੇਟੀ ਜਿਹੜੀ ਹੈ ਉਹ ਲੋਕਲ ਕਮੇਟੀ ਇਹਨੂੰ ਕਹਿੰਦੇ ਨੇ, ਉੱਥੇ ਜਾ ਕੇ ਤੁਸੀਂ ਕੰਪਲੇਂਟ ਦੇ ਸਕਦੇ ਆ। ਇੱਥੋਂ ਤੱਕ ਕਿ ਸਾਡੇ ਜਿਹੜੇ ਘਰ ਕੰਮ ਕਾਜ ਕਰਨ ਆਉਂਦੀਆਂ ਔਰਤਾਂ, ਜੋ ਕਿ ਸਾਡੀ ਰੋਟੀ ਪਕਾਉਣ ਜਾਂ ਫਿਰ ਸਫਾਈ ਕਰਨ ਜਿਹੜੀਆਂ ਔਰਤਾਂ ਵੀ ਆਉਂਦੀਆਂ ਨੇ, ਉਹ ਵੀ ਇਹ ਕੰਪਲੇਂਟ ਜਾ ਕੇ ਉਸ ਲੋਕਲ ਕਮੇਟੀ ਨੂੰ ਫਾਰਵਰਡ ਕਰ ਸਕਦੀਆਂ ਨੇ।
ਹੁਣ ਤੁਹਾਡੇ ਤੋਂ ਥੋੜ੍ਹਾ ਜਿਹਾ ਹੋਰ ਵਿਸਥਾਰ ਨਾਲ ਪੁੱਛਾਂਗੇ ਕਿ ਕਮੇਟੀ ਕੰਮ ਕਿੱਦਾਂ ਕਰਦੀ, ਜਾਂ ਫਿਰ ਇਸ ਤਰੀਕੇ ਨਾਲ ਇਹਨੂੰ ਲੈ ਸਕਦੇ ਹਾਂ ਕਿ ਜਦ ਕਿਸੇ ਵਿਅਕਤੀ ਨੇ ਜਾਂ ਕਿਸੇ ਔਰਤ ਨੇ ਇੱਕ ਆਪਣੀ ਦਰਖਾਸਤ ਦੇ ਦਿੱਤੀ, ਦਰਖਾਸਤ ਦੇਣ ਤੋਂ ਬਾਅਦ ਜਿਸ ਦੇ ਖਿਲਾਫ ਜਿਹੜੀ ਦਰਖਾਸਤ ਦਿੱਤੀ ਗਈ ਹੁੰਦੀ ਹੈ, ਕੀ ਉਸ ਵਿਅਕਤੀ ਨੂੰ ਵੀ ਸੁਣਨ ਦਾ ਮੌਕਾ ਦਿੱਤਾ ਜਾਂਦਾ ਹੈ, ਜਾਂ ਆਪਣੀ ਕਿਸੇ ਉਹ ਕਈ ਵਾਰ ਉਸ ਨੂੰ ਹੁੰਦਾ ਕਿ ਮੈਂ ਕਿਸੇ ਦੀ ਗਵਾਹੀ ਕਰਾਉਣਾ ਚਾਹੁੰਦਾ ਹਾਂ ਜਾਂ ਕੋਈ ਹੋਰ ਕਾਗਜ਼ ਪੱਤਰ ਪੇਸ਼ ਕਰਨਾ ਚਾਹੁੰਦਾ, ਸਾਰੇ ਤਰ੍ਹਾਂ ਦੇ ਜਿਹੜੇ ਮੌਕੇ ਦਿੱਤੇ ਜਾਂਦੇ ਹੈ, ਜਿਹਨੇ ਕੰਪਲੇਂਟ ਦਿੱਤੀ ਉਹਨੂੰ ਵੀ ਤਾਂ ਜਿਹਦੇ ਖਿਲਾਫ ਦਿੱਤੀ ਗਈ ਉਹਨੂੰ, ਇਹਦੇ ਬਾਰੇ ਦੱਸੋ ਜੀ।
ਜੀ।
ਜੀ, ਇਹਦੇ ਵਿੱਚ ਜਦੋਂ ਇੱਕ ਵਾਰੀ ਕੰਪਲੇਂਟ ਰਿਟਨ ਦੇ ਵਿੱਚ ਫਾਈਲ ਕਰ ਦਿੱਤੀ ਜਾਂਦੀ ਹੈ, ਉਹਦੇ ਵਿੱਚ ਕੰਸੀਲੀਏਸ਼ਨ ਦਾ ਇੱਕ ਸੈਕਸ਼ਨ ਹੈਗਾ ਆ ਇਸ ਐਕਟ ਦੇ ਵਿੱਚ, ਜਿਹਦੇ ਵਿੱਚ ਕਿ ਪਹਿਲਾਂ ਕੰਸੀਲੀਏਸ਼ਨ ਕੀਤੀ ਜਾਏਗੀ। ਜੇ ਤਾਂ ਉੱਥੇ ਹੀ ਗੱਲ ਖਤਮ ਹੋ ਜਾਂਦੀ ਹੈ ਔਰ ਉਹ ਜਿਹੜੀ ਵੀ ਔਰਤ ਹੈ ਜਿਸਨੇ ਕੰਪਲੇਂਟ ਦਿੱਤੀ ਹੈ, ਜੇ ਉਹ ਸੈਟੀਸਫਾਈ ਹੋ ਜਾਂਦੀ ਹੈ ਤੇ ਗੱਲ ਉੱਥੇ ਮੁੱਕ ਜਾਏਗੀ, ਉਸ ਅਕੋਰਡਿੰਗਲੀ ਕੰਪਲਾਈਂਸ ਕਰਾਈ ਜਾਏਗੀ। ਨਹੀਂ ਤਾਂ ਜਿਵੇਂ ਸਿਵਲ ਕੋਰਟ ਦੇ ਵਿੱਚ ਅਸੀਂ ਸਮਨਿੰਗ ਕਰਦੇ ਹਾਂ, ਅਸੀਂ ਇਹਦੇ ਵਿੱਚ ਗਵਾਹ ਵੀ ਸੱਦ ਸਕਦੇ ਹਾਂ, ਅਸੀਂ ਇਹਦੇ ਵਿੱਚ ਰਿਪੋਰਟ ਦੇ ਵਿੱਚ ਕੋਈ ਵੀ ਸਕਰੀਨਸ਼ਾਟ ਜਾਂ ਜੋ ਵੀ ਅਸੀਂ ਸਾਡੇ ਕੋਲ ਹੈਗਾ ਆ, ਉਹ ਸਾਰਾ ਕੁਝ ਅਸੀਂ ਪੇਸ਼ ਕਰ ਸਕਦੇ ਹਾਂ। ਦੋਨਾਂ ਜਾਣਿਆਂ ਨੂੰ ਇਕੁਅਲੀ ਸੁਣਿਆ ਜਾਏਗਾ, ਪਹਿਲਾਂ ਜਿਸ ਨੇ ਕੰਪਲੇਂਟ ਦਿੱਤੀ ਹੈ, ਫਿਰ ਜਿਸ ਖਿਲਾਫ ਕੰਪਲੇਂਟ ਦਿੱਤੀ ਗਈ ਹੈ। ਦੋਨਾਂ ਨੂੰ ਸੁਣਨ ਤੋਂ ਬਾਅਦ ਹੀ ਇੱਕ ਜੱਜਮੈਂਟ ਜਾਂ ਆਰਡਰ ਦਿੱਤਾ ਜਾਂਦਾ ਹੈ।
ਇਹ ਤਾਂ ਸੀਗੀ ਗੱਲ ਕਿ ਇਹਦਾ ਪ੍ਰੋਸੈਸ ਕੀ ਹੈ ਕਾਰਵਾਈ ਦਾ।
ਜੀ।
ਇਸ ਤੋਂ ਅੱਗੇ ਜਿਹੜੀ ਇਹ ਸਜ਼ਾ ਇਸ ਦੇ ਵਿੱਚ ਜੇ ਹੁੰਦੀ ਹੈ ਤਾਂ ਕੀ ਹੁੰਦੀ ਹੈ ਜੀ?
ਇਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਜੇ ਤਾਂ ਉੱਥੇ ਸੈਟੀਸਫੈਕਸ਼ਨ ਹੋ ਜਾਂਦੀ ਹੈ ਔਰ ਕੋਈ ਵੀ ਇਦਾਂ ਦੀ ਜਿਹੜੀ ਕੰਪਲੇਂਟ ਨਹੀਂ ਕੀਤੀ ਗਈ ਜਿਹੜੀ ਕਿ ਪੁਲਿਸ ਨੂੰ ਫਾਰਵਰਡ ਕੀਤੀ ਜਾਣੀ ਸਕੇ, ਫਿਰ ਤਾਂ ਉੱਥੇ ਹੀ ਗੱਲ ਮੁੱਕ ਜਾਂਦੀ ਹੈ। ਉੱਥੇ ਉਹਨਾਂ ਦਾ ਰਾਜੀਨਾਮਾ ਅਕੋਰਡਿੰਗ ਟੂ ਸਰਵਿਸ ਰੂਲਸ ਕਰਾਇਆ ਜਾਂਦਾ ਹੈ। ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਉੱਥੋਂ ਦੇ ਸਰਵਿਸ ਰੂਲਸ ਹੁੰਦੇ ਨੇ, ਉਹ ਸਰਵਿਸ ਰੂਲਸ ਦੇ ਅਕੋਰਡਿੰਗਲੀ ਕਿ ਉਸ ਨੂੰ ਜੌਬ ਤੋਂ ਕੱਢਿਆ ਜਾਣਾ ਹੈ। ਕੰਪਨਸੇਸ਼ਨ ਵੀ ਇਹਦੇ ਵਿੱਚ ਹੈਗੀ ਹੈ। ਕੰਪਨਸੇਸ਼ਨ ਇਸ ਡਿਪੈਂਡ ਕਰਦੀ ਹੈ ਕਿ ਕੀ ਉਹਨਾਂ ਨੂੰ ਮਾਨਸਿਕ ਤੌਰ ਤੇ ਡਿਫਿਕਲਟੀਜ਼ ਆਈਆਂ, ਕੀ ਤਕਲੀਫਾਂ ਆਈਆਂ ਇੱਕ ਕੁੜੀ ਨੂੰ। ਇਹਨਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਸ ਦਾ ਆਰਡਰ ਕੀਤਾ ਜਾਂਦਾ ਹੈ। ਪਰ ਜੇ ਕੁਝ ਇਹੋ ਜਿਹਾ ਹੈ ਜੋ ਕਿ ਜਿੱਥੇ ਕਿ ਸਾਨੂੰ ਪੁਲਿਸ ਦੀ ਲੋੜ ਹੈ, FIR ਦੀ ਲੋੜ ਹੈ, ਤਾਂ ਇਸ ਕਮੇਟੀ ਦੀ ਡਿਊਟੀ ਹੈਗੀ ਹੈ ਕਿ ਉਹਨਾਂ ਨੇ ਉਸ ਚੀਜ਼ ਨੂੰ ਉਹਨਾਂ ਨੂੰ ਫਾਰਵਰਡ ਕਰਨਾ ਹੈ।
ਇੱਕ ਹੋਰ ਇਹਦੇ ਵਿੱਚ ਇੱਕ ਜ਼ਰੂਰੀ ਸਵਾਲ ਬਣ ਜਾਂਦਾ ਹੈ ਕਿ ਆਮ ਤੌਰ 'ਤੇ ਅਸੀਂ ਇਹ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਹਨ, ਉਹ ਸਮਾਜਿਕ ਡਰ ਕਰਕੇ ਅੱਗੇ ਨਹੀਂ ਆਉਂਦੀਆਂ ਜਾਂ ਆਪਣੀ ਦਰਖਾਸਤ ਜਿਹੜੀਆਂ ਕਿਤੇ ਨਹੀਂ ਦਿੰਦੀਆਂ, ਕਿ ਉਹਨਾਂ ਦਾ ਲੱਗਦਾ ਹੈ ਉਹਨਾਂ ਨੂੰ। ਤਾਂ ਅਸੀਂ ਸਮਾਜ ਦੇ ਵਿੱਚ ਇਹ ਦੇਖਦੇ ਵੀ ਹਾਂ ਕਿ ਬਹੁਤ ਮਾੜੇ ਹਾਲਾਤਾਂ ਵਿੱਚੋਂ ਫਿਰ ਜਿਹੜਾ ਹੈ ਲੰਘਣਾ ਪੈਂਦਾ, ਕਿਉਂਕਿ ਹਰ ਤਰ੍ਹਾਂ ਦੇ ਲੋਕ ਹੁੰਦੇ ਹਨ, ਤਾਂ ਹਰ ਤਰ੍ਹਾਂ ਦੇ ਲੋਕ ਆਪਣੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਉਸ ਔਰਤ, ਜਿਹੜੀ ਪੀੜਤ ਔਰਤ ਹੈ, ਉਹਦੇ ਬਾਰੇ ਵਿਚਾਰ ਬਣਾਉਂਦੇ ਹਨ। ਜਦ ਕੋਈ ਔਰਤ ਇਸ ਐਕਟ ਦੇ ਥੱਲੇ ਆਪਣੀ ਦਰਖਾਸਤ ਦਿੰਦੀ ਹੈ, ਕਿ ਇਸ ਗੱਲ ਨੂੰ ਯਕੀਨੀ ਬਣਾਇਆ ਜਾਂਦਾ ਹੈ ਕਿ ਜਿਹੜਾ ਉਸ ਦਾ ਨਾਮ ਹੈ ਉਸ ਨੂੰ ਗੁਪਤ ਰੱਖਿਆ ਜਾਵੇ ਜਾਂ ਉਸ ਨੇ ਦਰਖਾਸਤ ਜਿਹੜੀ ਦਿੱਤੀ ਹੈ ਉਸ ਨੂੰ ਜਿਹੜਾ ਉਹ ਜਿਹੜਾ ਜਨਤਕ ਜਾਂ ਪਬਲਿਕ ਨਾ ਕੀਤਾ ਜਾਵੇ?
ਜੀ ਬਿਲਕੁਲ, ਇਹਦੇ ਵਿੱਚ ਇਹ ਜ਼ਰੂਰੀ ਹੈ ਕਿ ਜਿਹਨੇ ਕੰਪਲੇਂਟ ਕੀਤੀ ਹੈ ਉਸ ਕੁੜੀ ਦੀ ਜੋ ਕੋਈ ਵੀ ਡਿਟੇਲ, ਕੋਈ ਵੀ ਇਨਫੋਰਮੇਸ਼ਨ ਉਹ ਬਾਹਰ ਨਾ ਕੱਢੀ ਜਾਵੇ। ਇਸ ਦੇ ਵਿੱਚ ਵੀ ਫਾਈਨ ਹੈ, ਜੇ ਕੋਈ ਇਸ ਚੀਜ਼ ਦੀ ਇਨਫੋਰਮੇਸ਼ਨ ਬਾਹਰ ਕੱਢ ਦਿੰਦਾ ਹੈ ਜਾਂ ਕਿਸੇ ਨੂੰ ਦੱਸ ਦਿੰਦਾ ਹੈ, ਤਾਂ ਉਸ ਦੇ ਲਈ ਵੀ ਉਹਨਾਂ ਨੇ 5000 ਰੁਪਏ ਫਾਈਨ ਇਸ ਪੋਸ਼ ਐਕਟ ਦੇ ਅੰਡਰ ਰੱਖਿਆ ਹੋਇਆ।
ਕਮੇਟੀ ਨੂੰ ਸ਼ਿਕਾਇਤ ਦਿੱਤੀ, ਕਮੇਟੀ ਨੇ ਆਪਣਾ ਫੈਸਲਾ ਦੇ ਦਿੱਤਾ।
ਜੀ।
ਬਹੁਤ ਸਾਰੀ ਵਾਰ ਇੱਦਾਂ ਹੁੰਦਾ ਹੈ ਕਿ ਜਿਸ ਦੇ ਖਿਲਾਫ ਫੈਸਲਾ ਦਿੱਤਾ ਹੈ, ਉਹ ਜਿਹਦੀ ਉਸ ਦੀ ਫੈਸਲੇ ਦੇ ਨਾਲ ਤਸੱਲੀ ਨਹੀਂ ਹੁੰਦੀ, ਚਾਹੇ ਉਹ ਜਿਹੜਾ ਵਿਅਕਤੀ ਜਿਹੜਾ ਵਿਕਟਿਮ ਹੈ ਜਾਂ ਫਿਰ ਉਹ ਜਿਹੜਾ ਹੈ ਉਹ ਦੋਸ਼ੀ ਹੈ ਉਹ ਹੈ। ਕੀ ਸਾਡੇ ਕੋਲ ਇਸ ਕਾਨੂੰਨ ਦੇ ਵਿੱਚ ਕਮੇਟੀ ਦੇ ਫੈਸਲੇ ਦੇ ਖਿਲਾਫ ਜਿਹੜੀ ਅਪੀਲ ਦੀ ਜਿਹੜੀ ਹੈ ਉਹ ਪ੍ਰਵਿਧਾਨ ਹੈ ਜੀ?
ਜੀ ਬਿਲਕੁਲ ਹੈਗਾ ਹੈ ਇਹ ਪ੍ਰਵਿਧਾਨ। 90 ਦਿਨਾਂ ਦੇ ਵਿੱਚ ਤੁਸੀਂ ਅਪੀਲ ਕਰ ਸਕਦੇ ਆ। ਜੇ ਤਾਂ ਕੋਈ ਟ੍ਰਿਬਿਊਨਲ ਹੈ ਉਸ ਰਿਲੇਟਡ ਤਾਂ ਟ੍ਰਿਬਿਊਨਲ ਦੇ ਵਿੱਚ, ਨਹੀਂ ਤਾਂ ਸਿਵਲ ਕੋਰਟ ਦੇ ਵਿੱਚ ਇਸ ਦੀ ਤੁਸੀਂ ਅਪੀਲ ਕਰ ਸਕਦੇ ਆ ਵਿਦਇਨ 90 ਡੇਜ਼।
ਠੀਕ ਹੈ ਜੀ। ਜਿੱਦਾਂ ਤੁਸੀਂ ਦੱਸਿਆ ਕਿ ਇਹ ਜਿਹੜਾ 90 ਦਿਨ ਦੇ ਅੰਦਰ ਅੰਦਰ ਜਿਹੜੀ ਹੈ ਤੁਸੀਂ ਆਪਣੀ ਦਰਖਾਸਤ ਦੇ ਸਕਦੇ ਹੋ, ਤਾਂ ਜਿਹੜੀ ਤੁਸੀਂ ਸਿਵਲ ਕੋਰਟ ਦੇ ਵਿੱਚ ਅਪੀਲ ਕਰ ਸਕਦੇ ਹੋ।
ਜੀ,
ਕਈ ਵਾਰ ਤੁਸੀਂ ਆਹ ਵੀ ਦੱਸਿਆ ਕਿ ਜਿਹੜਾ ਮੈਟਰ ਇਹੋ ਜਿਹਾ ਹੁੰਦਾ ਹੈ ਜਾਂ ਸਿਲਸਿਲਾ ਇਹੋ ਜਿਹਾ ਘਟਿਆ ਹੁੰਦਾ ਹੈ ਕਿ ਜਿਸ ਦੇ ਵਿੱਚ ਪੁਲਿਸ ਕੰਪਲੇਂਟ ਦੇਣੀ ਜ਼ਰੂਰੀ ਬਣ ਜਾਂਦੀ ਹੈ, ਲਾਜ਼ਮੀ ਬਣ ਜਾਂਦੀ ਹੈ। ਜਦ ਅਸੀਂ ਪੁਲਿਸ ਕੰਪਲੇਂਟ ਦੇ ਦਿੰਦੇ ਹਾਂ ਤਾਂ ਜਿਹੜੀ ਸਾਰੀ ਕਾਰਵਾਈ ਫਿਰ ਪੁਲਿਸ ਨੇ ਕਰਨੀ ਹੈ ਜਾਂ ਫਿਰ ਜਿਹੜੀ ਕਮੇਟੀ ਦੀ ਆਪਣੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੀ ਕੰਪਲੇਂਟ ਤੋਂ ਇੰਡੀਪੈਂਡੈਂਟ ਅਲੱਗ ਚੱਲਦੀ ਹੈ ਜੀ?
ਜੀ, ਜਿਹੜਾ ਪੁਲਿਸ ਪਰਚਾ ਹੈ, ਜਿੱਥੇ ਕਿ ਗੱਲ ਇੰਨੀ ਵੱਧ ਜਾਂਦੀ ਹੈ ਕਿ ਸਾਨੂੰ ਪਰਚਾ ਕਰਵਾਉਣਾ ਪਵੇ, ਉੱਥੇ ਪੁਲਿਸ ਦਾ ਕੰਮ ਪੁਲਿਸ ਹੀ ਕਰਦੀ ਹੈ ਤੇ ਇਹਨਾਂ ਦਾ ਇੰਡੀਪੈਂਡੈਂਟ ਕੰਮ ਉੱਥੋਂ ਤੱਕ ਹੈ। ਦੋਨੋਂ ਚੀਜ਼ਾਂ ਇਕੱਠੇ ਵੀ ਚੱਲ ਸਕਦੀਆਂ ਨੇ। ਜਿਹੜਾ ਪੁਲਿਸ ਦਾ ਕਰਨ ਵਾਲਾ ਕੰਮ ਹੈ ਉਹ ਪੁਲਿਸ ਹੀ ਕਰੇਗੀ ਔਰ ਜਿਹੜਾ ਇੰਟਰਨਲ ਕਮੇਟੀ ਜਿੰਨਾ ਹੈਂਡਲ ਕਰ ਸਕਦੀ ਹੈ ਉਹ ਇੰਟਰਨਲ ਕੰਪਲੇਂਟ ਕਮੇਟੀ ਹੀ ਹੈਂਡਲ ਕਰੇਗੀ। ਤੇ ਦੋਨੋਂ ਚੀਜ਼ਾਂ ਪੈਰਲਲੀ ਵੀ ਚੱਲ ਸਕਦੀਆਂ ਨੇ ਤੇ ਜਿੱਥੇ ਜਿਸ ਤਰ੍ਹਾਂ ਜ਼ਰੂਰਤ ਪਵੇ, ਇਹ ਡਿਪੈਂਡ ਕਰਦਾ ਹੈ ਕਿ ਕੀ ਕੰਪਲੇਂਟ ਆਈ ਹੈ।
ਬਹੁਤ ਸਾਰੇ ਹਾਲਾਤਾਂ 'ਚ ਅਸੀਂ ਆਹ ਕਈ ਵਾਰ ਦੇਖਦੇ ਹਾਂ ਕਿ ਜਿਹੜੀ ਕਮੇਟੀ ਹੈ ਉਹ ਜਿਹੜਾ ਉੱਥੇ ਜਿਹੜਾ ਇੱਕ ਵਰਕ ਪਲੇਸ ਹੈ ਜਾਂ ਇੱਕ ਦਫ਼ਤਰ ਹੈ, ਉੱਥੋਂ ਦੇ ਇਹ ਜਿਹੜੇ ਲੋਕਾਂ ਦੀ ਆ ਇਕੱਠੇ ਹੋ ਕੇ ਬਣਨੀ ਹੈ।
ਜੀ।
ਤਾਂ ਅਸੀਂ ਇਹ ਵੀ ਗੱਲ ਕਈ ਵਾਰ ਦੇਖਦੇ ਹਾਂ ਕਿ ਜਿਹੜਾ ਕਮੇਟੀ ਦੀ ਕਾਰਜਕਾਰੀ ਦੇ ਨਾਲ ਜਿਹੜੇ ਵਿਅਕਤੀ ਨੇ ਜਾਂ ਸ਼ਿਕਾਇਤ ਕੀਤੀ ਹੈ, ਜਿਸ ਦੇ ਖਿਲਾਫ ਸ਼ਿਕਾਇਤ ਹੋਈ, ਉਸ ਦੀ ਸਹਿਮਤੀ ਨਹੀਂ ਹੁੰਦੀ, ਕਿ ਉਹਨਾਂ ਨੂੰ ਲੱਗਦਾ ਕਿ ਪਾਰਸ਼ੈਲਿਟੀ ਹੋ ਰਹੀ ਹੈ, ਕਿ ਕਿਸੇ ਦੀ ਅਨਡਿਊ ਫੇਵਰ ਜ਼ਿਆਦਾ ਸੁਣੀ ਜਾ ਰਹੀ ਤਾਂ ਮੇਰੀ ਗੱਲ ਨਹੀਂ ਸੁਣੀ ਜਾ ਰਹੀ।
ਜੀ।
ਜਾਂ ਫਿਰ ਕਈ ਵਾਰ ਅਸੀਂ ਆਹੀ ਦੇਖਦੇ ਹਾਂ ਕਿ ਜਿਹੜਾ ਬੰਦਾ ਦਫ਼ਤਰ ਦਾ ਹੈੱਡ ਹੈ ਜਾਂ ਕਮੇਟੀ ਦਾ ਹੀ ਹੈੱਡ ਹੈ, ਉਸਨੇ ਹੀ ਜਿਹੜਾ ਇਹੋ ਜਿਹਾ ਕੋਈ ਜਿਹੜਾ ਹੈਗਾ ਆਫੈਂਸ ਕਰ ਦਿੱਤਾ ਹੈ ਜਾਂ ਫਿਰ ਉਸਨੇ ਕਿਸੇ ਦਾ ਯੌਨ ਸ਼ੋਸ਼ਣ ਕੀਤਾ ਹੈ।
ਜੀ।
ਇਹਨਾਂ ਹਾਲਾਤਾਂ ਦੇ ਵਿੱਚ ਉਸ ਕਮੇਟੀ ਦੇ ਖਿਲਾਫ ਜੇ ਤੁਸੀਂ ਦਰਖਾਸਤ ਦੇਣੀ ਹੈ ਜਾਂ ਜਿਹੜਾ ਵਿਅਕਤੀ ਉਸ ਕਮੇਟੀ ਨੂੰ ਹੈੱਡ ਕਰ ਰਿਹਾ ਉਹਦੇ ਖਿਲਾਫ ਦਰਖਾਸਤ ਦੇਣੀ, ਉਹ ਕਿੱਥੇ ਦਿੱਤੀ ਜਾ ਸਕਦੀ ਹੈ ਜੀ?
ਜੀ, ਇਸੇ ਲਈ ਲੋਕਲ ਕਮੇਟੀ ਬਣਾਈ ਗਈ ਹੈ, ਜਿੱਥੇ ਤੁਹਾਨੂੰ ਲੱਗਦਾ ਹੈ ਕਿ ਜਿਹੜਾ EMPLOYER, ਮਤਲਬ ਜਿਹਨੇ ਤੁਹਾਨੂੰ ਕੰਮ ਤੇ ਰੱਖਿਆ ਹੈ, ਉਹੀ ਤੁਹਾਡਾ ਯੌਨ ਸ਼ੋਸ਼ਣ ਕਰ ਦਿੰਦਾ ਹੈ, ਕਿਉਂਕਿ ਉਹਦੇ ਅੰਡਰ ਹੀ ਸਾਰੀ ਵਰਕ ਪਲੇਸ, ਕਾਰਜ ਸਥਾਨ ਆਉਣਾ ਹੈ। ਇਸ ਕਰਕੇ ਉਸ ਦੇ ਵਿੱਚ ਤੁਸੀਂ ਜਾ ਕੇ ਲੋਕਲ ਕਮੇਟੀ, ਜੋ ਕਿ ਡਿਪਟੀ ਕਮਿਸ਼ਨਰ ਦੇ ਆਫਿਸ ਦੇ ਵਿੱਚ ਸਾਡੇ ਲੋਕਲ ਕਮੇਟੀ ਫਾਰਮ ਕੀਤੀ ਜਾਂਦੀ ਹੈ, ਤੁਸੀਂ ਉੱਥੇ ਜਾ ਕੇ ਕੰਪਲੇਂਟ ਦੇ ਸਕਦੇ ਹੋ।
ਸਾਰੀਆਂ ਜਿਹੜੀਆਂ ਅਸੀਂ ਦਰਖਾਸਤਾਂ ਦੇਖਦੇ ਹਾਂ ਉਹਨਾਂ ਦੇ ਵਿੱਚੋਂ ਕਈ ਵਾਰ ਇਹ ਸਾਹਮਣੇ ਸਾਡੇ ਆਹ ਗੱਲ ਵੀ ਆਉਂਦੀ ਹੈ ਕਿ ਕੁਝ ਦਰਖਾਸਤਾਂ ਜਿਹੜੀਆਂ ਝੂਠੀਆਂ ਹੁੰਦੀਆਂ। ਬਹੁਤ ਸਾਰੇ ਜਿਹੜੇ ਵੂਮਨ ਓਰੀਐਂਟਡ ਲਾਜ਼ ਬਣੇ ਆ ਉਹਦੇ ਉੱਤੇ ਜਿਹੜਾ ਮਾਨਯੋਗ ਜਿਹੜੀਆਂ ਸਾਡੀਆਂ ਹਾਈ ਕੋਰਟਾਂ ਹੈ ਤਾਂ ਸੁਪਰੀਮ ਕੋਰਟਾਂ ਦਾ ਵੀ ਇਹ ਕਹਿਣਾ ਹੈ ਕਿ ਇਹ ਜਿਹੜੇ ਬੱਚੀਆਂ ਦੀ ਜਾਂ ਜਿਹੜੀਆਂ ਔਰਤਾਂ ਦੀ ਸਹੂਲਤ ਲਈ ਬਣੀ ਸੀ ਉਹਨਾਂ ਲਈ ਤਾਂ ਨਹੀਂ ਪਹੁੰਚੇ, ਪਰ ਇਹਨਾਂ ਦਾ ਜਿਹੜਾ ਮਿਸਯੂਜ਼ ਹੋਣਾ ਬਹੁਤ ਸ਼ੁਰੂ ਹੋ ਗਿਆ ਹੈ। ਤਾਂ ਇਹਦੇ ਤਹਿਤ ਹੀ ਜੇ ਕੋਈ ਵਿਅਕਤੀ ਜਾਂ ਖਾਸ ਤੌਰ 'ਤੇ ਜਿਹੜੀ ਕੋਈ ਔਰਤ ਹੈ ਕਿਸੇ ਦੇ ਖਿਲਾਫ ਝੂਠੀ ਦਰਖਾਸਤ ਦੇ ਦਿੰਦੀ ਹੈ ਤਾਂ ਬਾਅਦ 'ਚੋਂ ਜਿਹੜੀ ਕਮੇਟੀ ਦੀ ਫਾਈਂਡਿੰਗ ਆ ਜਾਂਦੀ ਹੈ ਕਿ ਇਹ ਜਿਹੜੀ ਦਰਖਾਸਤ ਝੂਠੀ ਹੈ, ਇਹੋ ਜਿਹੇ ਹਾਲਾਤਾਂ ਦੇ ਵਿੱਚ ਉਸ ਔਰਤ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ ਜੀ?
ਜੇ ਤਾਂ ਫਾਈਂਡਿੰਗ ਇਹ ਆਉਂਦੀ ਹੈ ਕਿ ਇਹ ਕੰਪਲੇਂਟ ਝੂਠੀ ਹੈ ਜਾਂ ਦਰਖਾਸਤ ਝੂਠੀ ਹੈ, ਫਿਰ ਤਾਂ ਉਹਦੇ ਵਿੱਚ ਤੁਸੀਂ ਸਰਵਿਸ ਰੂਲਸ ਦੇ ਅਕੋਰਡਿੰਗਲੀ ਉਹਨਾਂ ਨੂੰ ਤੁਸੀਂ ਜੌਬ ਚੋਂ ਕੱਢਣਾ ਔਰ ਉਹ ਸਾਰਾ ਕੁਝ ਹੋ ਸਕਦਾ ਹੈ। ਬਟ ਜੇ ਉਹਦੇ ਵਿੱਚ ਰਿਜ਼ਲਟ ਹੀ ਨਹੀਂ ਆਉਂਦਾ, ਕਿਉਂਕਿ ਕਦੀ ਕਦੀ ਕੀ ਹੁੰਦਾ ਆ ਕਿ ਉਹ ਪ੍ਰੂਵ ਨਹੀਂ ਕਰ ਪਾਉਂਦੇ, ਪਰ ਤੁਸੀਂ ਇਹ ਵੀ ਨਹੀਂ ਪ੍ਰੂਵ ਕਰ ਪਾਉਂਦੇ ਕਿ ਕੰਪਲੇਂਟ ਝੂਠੀ ਹੈ, ਤੇ ਜੇ ਤੁਸੀਂ ਨਹੀਂ ਪ੍ਰੂਵ ਕਰ ਪਾਉਂਦੇ ਫਿਰ ਨਹੀਂ, ਬਟ ਜੇ ਇਹ ਪ੍ਰੂਵ ਹੋ ਜਾਂਦਾ ਹੈ ਕਿ ਕੰਪਲੇਂਟ ਹੀ ਫਾਲਸ ਸੀਗੀ, ਫਿਰ ਉਸ ਦੇ ਵਿੱਚ ਸਰਵਿਸ ਰੂਲਸ ਦੇ ਅਕੋਰਡਿੰਗਲੀ ਤੁਹਾਨੂੰ ਐਕਸ਼ਨ ਤੁਹਾਡੇ ਤੇ ਲਿਆ ਜਾ ਸਕਦਾ ਹੈ।
ਬਿਲਕੁਲ ਠੀਕ ਹੈ ਜੀ। ਹੁਣ ਥੋੜ੍ਹਾ ਜਿਹਾ ਹੋਰ ਗੱਲ ਕਰਾਂਗੇ ਕਿ ਸਭ ਤੋਂ ਪਹਿਲਾਂ ਤਾਂ ਜਦ ਸੀਗਾ ਕਿ 300 ਜਿਹੜਾ 54 ਇੱਕ IPC ਦਾ ਸੈਕਸ਼ਨ ਸੀਗਾ, ਜਿਹਦੇ ਵਿੱਚ ਇਸ ਗੱਲ ਨੂੰ ਜਿਹੜਾ ਹੈ ਟੱਚ ਕੀਤਾ ਗਿਆ ਸੀਗਾ ਕਿ ਜਦ ਕਿਸੇ ਵੀ ਔਰਤ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਜਿਹੜਾ ਯੌਨ ਸ਼ੋਸ਼ਣ ਹੁੰਦਾ ਹੈ ਤਾਂ ਉਸ ਦੇ ਵਿੱਚ ਉਸ ਦੀ ਸਜ਼ਾ ਦਿੱਤੀ ਗਈ ਸੀ।
ਜੀ
ਉਸ ਤੋਂ ਬਾਅਦ ਫਿਰ ਨਿਰਭਇਆ ਵਾਲਾ ਕੇਸ ਹੋਇਆ ਤਾਂ 354 ਦੀ ਜਿਹੜੀ ਡੈਫੀਨੇਸ਼ਨ ਨੂੰ ਹੋਰ ਵੀ ਵਾਈਡ ਕਰ ਦਿੱਤਾ ਗਿਆ, ਤਾਂ ਉਸ ਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਨਕਲੂਡ ਕੀਤੀਆਂ ਗਈਆਂ।
ਜੀ ਬਿਲਕੁਲ
ਤਾਂ ਹੁਣ ਜਿਹੜਾ ਹੈ ਜੀ ਸਾਡਾ ਇੱਕ ਨਵਾਂ ਜਿਹੜਾ IPC ਜਿਹਨੂੰ ਅਸੀਂ ਆ ਗਿਆ ਹੈ, ਜਿਹਨੂੰ ਆਪਾਂ BNS ਕਹਿੰਦੇ ਹਾਂ।
ਬਿਲਕੁਲ
ਇਹ BNS ਜਿਹੜਾ ਸਾਡਾ ਨਵਾਂ ਐਕਟ ਆਇਆ ਹੈ, ਇਸ ਦੇ ਵਿੱਚ ਜਿਹੜੀ ਆਪਾਂ ਹੁਣ ਅੱਜ ਦੇ ਵਿਸ਼ੇ ਦੇ ਉੱਤੇ ਗੱਲ ਕਰ ਰਹੇ ਹਾਂ ਕਿ ਕੰਮਕਾਜੀ ਥਾਵਾਂ ਦੇ ਉੱਤੇ ਔਰਤਾਂ ਦਾ ਯੌਨ ਸ਼ੋਸ਼ਣ ਰੋਕਣ ਸੰਬੰਧੀ ਕਾਨੂੰਨ, ਕਿ BNS ਦੇ ਵਿੱਚ ਵੀ ਇਹੋ ਜਿਹੀਆਂ ਕੋਈ ਧਾਰਾਵਾਂ ਹਨ ਜਿਸ ਦੇ ਵਿੱਚ ਇਸ ਗੱਲ ਨਾਲ ਯਕੀਨੀ ਬਣਾਇਆ ਗਿਆ ਹੈ ਕਿ ਕੰਮਕਾਜ ਵਾਲੀ ਥਾਂ ਦੇ ਉੱਤੇ ਸਾਡੀਆਂ ਜਿਹੜੀਆਂ ਔਰਤਾਂ ਹਨ ਉਹ ਸੇਫ ਫੀਲ ਕਰਨ ਜੀ?
ਜੀ ਬਿਲਕੁਲ। ਜਿੱਦਾਂ ਤੁਸੀਂ ਕਿਹਾ 354, ਫਿਰ ਨਿਰਭਇਆ ਤੋਂ ਬਾਅਦ 2013 ਦੀ ਅਮੈਂਡਮੈਂਟ, ਔਰ ਹੁਣ ਭਾਰਤੀ ਨਿਆਂ ਸੰਹਿਤਾ। ਭਾਰਤੀ ਨਿਆਂ ਸੰਹਿਤਾ ਦੇ ਵਿੱਚ ਵੀ ਇੱਕ ਨਵਾਂ ਸੈਕਸ਼ਨ ਆਇਆ ਹੈ, ਜਿਹਦੇ ਵਿੱਚ ਕਿ ਕੋਈ ਵੀ ਜਿੱਦਾਂ ਜਿੱਥੇ ਤੁਹਾਡਾ ਫਿਡੂਸ਼ਰੀ ਰਿਲੇਸ਼ਨਸ਼ਿਪ ਹੈ, ਜਿਹਨੂੰ ਕੀ ਕਹਿੰਦੇ ਆ ਕਿ EMPLOYER ਤੇ EMPLOYEE ਦਾ ਰਿਲੇਸ਼ਨਸ਼ਿਪ ਆ, ਉਹਦੇ ਵਿੱਚ ਉਹ ਇਹ ਕਹਿ ਦਿੰਦੇ ਨੇ ਮਤਲਬ ਕਿ ਤੁਹਾਨੂੰ ਪ੍ਰਮੋਸ਼ਨ ਦਵਾਂਗੇ ਜਾਂ ਤੁਹਾਡੀ ਟ੍ਰੇਨਿੰਗ ਕਰਾਂਗੇ ਜਾਂ ਫਿਰ ਤੁਹਾਨੂੰ ਡਰਾਉਂਦੇ ਨੇ, ਤਾਂ ਔਰ ਉਹਦੇ ਵਿੱਚ ਤੁਹਾਡਾ ਯੌਨ ਸ਼ੋਸ਼ਣ ਕੀਤਾ ਜਾਂਦਾ ਹੈ। ਤਾਂ ਉਹ ਜਿਹੜਾ ਹੈ ਇਸ ਇੱਕ ਨਵਾਂ ਸੈਕਸ਼ਨ ਇਹਨਾਂ ਨੇ ਇੰਟਰੋਡਿਊਸ ਕੀਤਾ ਹੈ, ਇਹਦੇ ਵਿੱਚ ਆਇਆ ਹੈ, ਜਿਹਦੇ ਵਿੱਚ ਤੁਹਾਨੂੰ ਕੰਪਲੇਂਟ ਤੁਸੀਂ ਪੁਲਿਸ ਨੂੰ ਆਪਣਾ ਪਰਚਾ ਕਰਵਾ ਸਕਦੇ ਹੋ।
ਠੀਕ ਹੈ ਜੀ। ਅਤੇ ਜਦ ਵੀ ਕਿਸੇ ਵਿਅਕਤੀ ਨੇ ਕਿਤੇ ਕੋਈ ਸ਼ਿਕਾਇਤ ਦੇਣੀ ਹੈ ਖਾਸ ਤੌਰ ਦੇ ਉੱਤੇ ਜਾਂ ਆਪਣੀ ਸਲਾਹ ਕਰਨੀ ਹੈ, ਉਸ ਨੂੰ ਕਾਨੂੰਨੀ ਸਲਾਹ ਦੀ ਲੋੜ ਪੈਂਦੀ ਹੈ। ਨਹੀਂ ਤਾਂ ਹੋਰ ਨਾ ਹੋਵੇ ਤਾਂ ਉਸਨੂੰ ਲੱਗਦਾ ਹੈ ਕਿ ਅਸੀਂ ਕਿਸੇ ਸਿਆਣੇ ਬੰਦੇ ਨਾਲ ਜਾ ਕੇ ਇੱਕ ਵਾਰ ਸਲਾਹ ਕਰ ਲਈਏ, ਮਸ਼ਵਰਾ ਕਰ ਲਈਏ। ਇਸ ਕਾਨੂੰਨ ਦੇ ਤਹਿਤ ਕੀ ਇਹੋ ਜਿਹੇ ਵੀ ਕੋਈ ਆਪਸ਼ਨ ਹੈ ਕਿ ਜਦ ਕਿਸੇ ਵੀ ਬੱਚੀ ਨੇ ਜਾਂ ਔਰਤ ਨੇ ਆਪਣੀ ਦਰਖਾਸਤ ਦੇਣੀ ਹੈ ਤਾਂ ਉਹ ਕਿਸੇ ਨਾਲ ਪਹਿਲੇ ਜਾ ਕੇ ਸਲਾਹ ਕਰ ਸਕੇ ਜੀ?
ਜੀ, ਕਾਨੂੰਨ ਤਹਿਤ ਮਤਲਬ ਉੱਦਾਂ ਵੀ ਜੇ ਤੁਹਾਨੂੰ ਕਦੀ ਵੀ ਕੁਝ ਫੀਲ ਹੁੰਦਾ ਆ ਤਾਂ ਉਸ ਲੜਕੀ ਨੂੰ ਹਮੇਸ਼ਾ ਪਹਿਲਾਂ ਇੱਕ ਵਕੀਲ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ, ਕਿਉਂਕਿ ਕਦੀ-ਕਦੀ ਕੀ ਹੁੰਦਾ ਆ ਕਿ ਜਦੋਂ ਅਸੀਂ ਆਪਣੀ ਸ਼ਿਕਾਇਤ ਲਿਖਦੇ ਹਾਂ ਜਾਂ ਕੰਪਲੇਂਟ ਲਿਖਦੇ ਹਾਂ, ਅਸੀਂ ਇੰਨੀ ਜਨਰਲ ਲਿਖ ਦਿੰਦੇ ਹਾਂ ਕਿ ਭਾਵੇਂ ਉਹ ਸੱਚੀ ਵੀ ਹੋਵੇ, ਕਿਉਂਕਿ ਉਦੋਂ ਤੁਸੀਂ ਇੰਨੇ ਇਮੋਸ਼ਨਲ ਹੋਏ ਹੁੰਦੇ ਆ, ਤੁਸੀਂ ਸੱਚੀ ਕੰਪਲੇਂਟ ਵੀ ਲਿਖਦਿਆਂ ਹੋਇਆਂ ਪ੍ਰੋਪਰ ਨਹੀਂ, ਉਹਨੂੰ ਸਹੀ ਢੰਗ ਨਾਲ ਨਹੀਂ ਲਿਖ ਪਾਉਂਦੇ। ਤੇ ਇਸੇ ਹੀ ਕਾਰਨ ਇੱਕ ਵਕੀਲ ਦੀ ਸਾਨੂੰ ਜ਼ਰੂਰਤ ਪੈਂਦੀ ਹੈ। ਸਾਨੂੰ ਉਸ ਵੇਲੇ ਇੱਕ ਵਕੀਲ ਦੀ ਸਹਾਇਤਾ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਉਹ ਤੁਹਾਨੂੰ ਸਹੀ ਦਿਸ਼ਾ ਵੀ ਦੱਸੇਗਾ ਔਰ ਤੁਹਾਨੂੰ ਸਹੀ ਵੀ ਇਹ ਦੱਸੇਗਾ ਕਿ ਕੰਪਲੇਂਟ ਕਿਸ ਤਰ੍ਹਾਂ ਦਿੱਤੀ ਜਾਵੇ, ਕਿਉਂਕਿ ਕਦੀ ਕਦੀ ਤੁਸੀਂ ਇੰਨੀ ਜਨਰਲ ਕੰਪਲੇਂਟ ਲਿਖ ਦਿੰਦੇ ਆ ਕਿ ਉਹਦੇ ਉੱਤੇ ਅੱਗੇ ਪੁਲਿਸ ਨੂੰ ਵੀ ਕੰਮ ਕਰਨਾ ਮੁਸ਼ਕਿਲ ਹੋ ਜਾਂਦਾ ਹੈ।
ਤਾਂ ਇਸ ਦੇ ਨਾਲ ਲੱਗਦਾ ਇੱਕ ਹੋਰ ਸਵਾਲ ਹੈ ਕਿ ਬਹੁਤ ਸਾਰੇ ਅਸੀਂ ਵਿਅਕਤੀ ਦੇਖਦੇ ਹਾਂ ਕਿ ਜਿਨ੍ਹਾਂ ਦੀ ਇੰਨੀ ਫਾਈਨੈਂਸ਼ੀਅਲ ਹਿੰਮਤ ਨਹੀਂ ਹੁੰਦੀ ਜਾਂ ਵਿੱਤੀ ਜਿਹੜੀ ਇੰਨੀ ਜਿਹੜੇ ਤੌਰ 'ਤੇ ਉਹ ਸਟੇਬਲ ਨਹੀਂ ਹੁੰਦੇ ਕਿ ਕਿਸੇ ਵਕੀਲ ਦੀ ਉਹ ਫੀਸ ਨੂੰ ਜਿਹੜਾ ਅਫੋਰਡ ਉਹ ਕਰ ਸਕਣ। ਤਾਂ ਕੀ ਇਹੋ ਜਿਹੇ ਵਿਅਕਤੀ ਜਾਂ ਜਿਹੜੀਆਂ ਸਾਡੀਆਂ ਔਰਤਾਂ ਹਨ, ਉਹ ਜਿਹੜਾ ਸਾਡਾ ਫ੍ਰੀ ਲੀਗਲ ਏਡ ਦਾ ਇੱਕ ਜਿਹੜਾ ਮਾਨਯੋਗ ਸੁਪਰੀਮ ਕੋਰਟ ਤਾਂ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਇੱਕ ਸਿਸਟਮ ਆਪਣਾ ਸੈਟਅਪ ਹੈ, ਉੱਥੇ ਜਾ ਕੇ ਜਿਹੜੀ ਹੈ ਕਿ ਫ੍ਰੀ ਲੀਗਲ ਏਡ ਦੇ ਵਿੱਚ ਵਕੀਲ ਸਾਹਿਬ ਦੀਆਂ ਸਹਾਇਤਾ ਲੈ ਸਕਦੇ ਹਨ ਕਿ ਉਹਨਾਂ ਦੀ ਜਿਹੜੀ ਉਹ ਦਰਖਾਸਤ ਜਿਹੜੀ ਉਹ ਲਿਖ ਕੇ ਦੇ ਸਕਣ?
ਜੀ ਬਿਲਕੁਲ, ਮਹਿਲਾਵਾਂ ਲਈ ਫ੍ਰੀ ਲੀਗਲ ਏਡ ਦੀ ਐਕਟ ਦੇ ਅੰਡਰ ਕਿਸੇ ਵੀ ਤਰ੍ਹਾਂ ਦੀ ਮਹਿਲਾ, ਭਾਵੇਂ ਉਹਦੇ ਕੋਲ ਪੈਸੇ ਹੈ, ਉਹਦੇ ਕੋਲ ਪੈਸੇ ਨਹੀਂ ਹੈਗੇ, ਹਰ ਮਹਿਲਾ ਲਈ ਫ੍ਰੀ ਲੀਗਲ ਏਡ ਪ੍ਰੋਵਾਈਡਡ ਹੈ। ਉਹ ਜਾ ਕੇ ਆਪਣੇ ਡਿਸਟ੍ਰਿਕਟ ਕੋਰਟ ਜਾਂ ਫਿਰ ਜਿਹੜੇ ਤਹਿਸੀਲ ਕੋਰਟ ਨੇ, ਉੱਥੇ ਜਾ ਕੇ ਲੀਗਲ ਏਡ ਦਾ ਆਫਿਸ ਹੁੰਦਾ ਆ, ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਨੇ ਔਰ ਉਹਨਾਂ ਨੂੰ ਉਹ ਹੈਲਪ ਦਿੱਤੀ ਜਾਵੇਗੀ।
ਠੀਕ ਹੈ ਜੀ। ਤਾਂ ਇੱਕ ਤੁਸੀਂ ਪ੍ਰੋਗਰਾਮ ਦੇ ਵਿੱਚ ਸਾਨੂੰ ਦੱਸਿਆ ਸੀਗਾ ਕਿ ਕਿਸੇ ਵੀ ਜਿਹੜੀ ਕੰਮ ਵਾਲੀ ਥਾਂ ਆ, ਉੱਥੇ ਜਿਹੜੀ ਇਸ ਤਰੀਕੇ ਨਾਲ ਮੰਨ ਲਓ ਉਸ ਗੱਲ ਨੂੰ ਐਡਵਰਟਾਈਜ਼ ਕਰਨਾ ਹੈ ਕਿ ਔਰਤਾਂ ਸੇਫ ਫੀਲ ਕਰਨ ਕਿ ਇੱਥੇ ਜਿਹੜੀ ਇੱਕ ਕਮੇਟੀ ਬਣੀ ਹੋਈ ਹੈ। ਤਾਂ ਸਮੇਂ-ਸਮੇਂ ਅਨੁਸਾਰ ਜਿਹੜੇ ਉੱਥੇ ਜਿਹੜੇ ਬੱਚੀਆਂ ਨੂੰ ਜਾਂ ਔਰਤਾਂ ਨੂੰ ਐਜੂਕੇਟ ਕਰਨ ਲਈ ਇਹ ਜਿਹੜੇ ਸੈਮੀਨਾਰ ਵੀ ਲਾਏ ਜਾਣੇ ਆ ਚਾਹੀਦੇ ਹਨ ਕਿ ਜਿਸ ਦੇ ਵਿੱਚ ਉਹਨਾਂ ਨੂੰ ਇਹ ਗੱਲ ਪਤਾ ਲੱਗ ਸਕੇ ਕਿ ਉਹਨਾਂ ਦੇ ਕੀ ਹੱਕ ਹਨ, ਜਾਂ ਜੇ ਬਾਈ ਚਾਂਸ ਉਹਨਾਂ ਨਾਲ ਇਹੋ ਜਿਹੀ ਕੋਈ ਘਟਨਾ ਘਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿੱਦਾਂ ਜਿਹੜਾ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਉਣਾ ਹੈ। ਇਹ ਜਿਹੜੇ ਸੈਮੀਨਾਰ ਲਾਉਣੇ ਹੁੰਦੇ ਹਨ, ਕੇਵਲ ਇਹ ਜਿਹੜੇ ਦਫ਼ਤਰ ਦੇ ਇਹ ਜਿਹੜੇ ਵਿਅਕਤੀ ਹੈ ਜਾਂ ਕਮੇਟੀ ਦੇ ਜਿਹੜੇ ਮੈਂਬਰ ਹੈ ਉਹਨਾਂ ਨੇ ਲਾਉਣੇ ਹੁੰਦੇ ਹੈ, ਜਾਂ ਫਿਰ ਤੁਸੀਂ ਦਫ਼ਤਰ ਦੇ ਬਾਹਰੋਂ ਜਾਂ ਕਮੇਟੀ ਦੇ ਬਾਹਰੋਂ ਕੁਝ ਜਿਹੜੇ ਮਾਹਰ ਹੈ ਉਹਨਾਂ ਨੂੰ ਸੱਦ ਕੇ ਉਹ ਲਵਾਉਣੇ ਹੁੰਦੇ ਆ ਜੀ?
ਬੇਸਿਕਲੀ ਇਹਦੇ ਵਿੱਚ ਤੁਸੀਂ ਮਾਹਰਾਂ ਤੋਂ ਲਵਾਉਣੇ ਹੁੰਦੇ ਆ ਤਾਂ ਕਿ ਪ੍ਰੋਪਰ ਇਨਫੋਰਮੇਸ਼ਨ ਉਹਨਾਂ ਨੂੰ ਦਿੱਤੀ ਜਾ ਸਕੇ। ਜੇ ਤੁਸੀਂ ਦੇਖੋਗੇ ਕਿ ਕਾਰਪੋਰੇਟ ਜਿਹੜੇ ਕੰਮਕਾਜੀ ਸਥਾਨ ਨੇ, ਉਹਨਾਂ ਦੇ ਵਿੱਚ ਤੇ ਪ੍ਰੋਪਰ ਹੈ ਹੀ, ਮਤਲਬ ਕਿ ਸੈਮੀਨਾਰਸ ਹੋ ਰਹੇ ਨੇ, ਪਰ ਹਾਲੇ ਸਰਕਾਰੀ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਚੀਜ਼ ਦੀ ਕੰਪਲਾਈਂਸ ਪ੍ਰੋਪਰ ਨਹੀਂ ਕਰ ਪਾ ਰਹੀਆਂ, ਪਰ ਉੱਥੇ ਸੈਮੀਨਾਰ ਹੋਣਾ ਜ਼ਰੂਰੀ ਹੈ।
ਦੋਸਤੋ, ਹਰ ਵਾਰ ਦੀ ਤਰ੍ਹਾਂ ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਪ੍ਰੋਗਰਾਮ ਦੇ ਸਿਲਸਿਲੇ ਨੂੰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡਾ ਅੱਜ ਦਾ ਪ੍ਰੋਗਰਾਮ ਸਾਡੇ ਦਰਸ਼ਕਾਂ ਨੂੰ ਪਸੰਦ ਆਇਆ ਹੋਵੇਗਾ। ਤਾਂ ਦੋਸਤੋ, ਇਸ ਦੇ ਨਾਲ ਨਾਲ ਇੱਕ ਹੋਰ ਇੱਕ ਅਹਿਮ ਸੂਚਨਾ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਸਾਡਾ ਜਿਹੜਾ YouTube handle ਹੈ, ਉਸ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ। ਤਾਂ ਜੇ ਪ੍ਰੋਗਰਾਮ ਪਸੰਦ ਆਇਆ ਹੈ ਤਾਂ ਉਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।